ਐਕਚੁਅਲੀ ਮੇਰੀ ਨਾ ਖੁਦ ਦੀ ਇੱਛਾ ਸੀਗੀ ਕਿ ਜਦ ਵੀ ਮੈਂ ਕੁਝ ਸਟਾਰਟ ਕਰਾਂ ਇਸ ਤਰ੍ਹਾਂ ਦਾ, ਸੋਸ਼ਲ ਮੀਡੀਆ ਤੇ ਆਵਾਂ ਤੇ ਕੁਝ ਧਾਰਮਿਕ ਦੇ ਨਾਲ ਹੀ ਸਟਾਰਟ ਕਰਾਂ। ਉਹ ਕੁਦਰਤੀ ਪਰਮਾਤਮਾ ਨੇ ਮੇਰੀ ਸੁਣ ਲਈ, ਮੈਨੂੰ ਓਪਰਚੁਨਿਟੀ ਵੀ ਇਸ ਤਰ੍ਹਾਂ ਦੀ ਆਈ ਜਿਹੜੀ ਕਿ ਇੱਕ ਧਾਰਮਿਕ ਸ਼ਬਦ ਸੀਗਾ। ਤਾਂ ਫਿਰ ਮੈਂ ਸੋਚਿਆ ਕਿ ਇਹ ਪਰਮਾਤਮਾ ਨੇ ਮੇਰੇ ਲਈ ਕੁਝ ਓਪਰਚੁਨਿਟੀ ਭੇਜੀ ਹੈ, ਤਾਂ ਫਿਰ ਮੈਨੂੰ ਐਕਸੈਪਟ ਕੀਤਾ, then ਮੈਂ ਉਸ ਤੇ ਕੰਮ ਕੀਤਾ। ਪਹਿਲਾਂ ਮੈਂ ਐਕਟਿੰਗ ਤੋਂ ਸਟਾਰਟ ਕੀਤਾ ਸੀਗਾ। ਮੈਂ ਐਕਚੁਅਲੀ ਮਤਲਬ ਸਕੂਲ ਟਾਈਮ ਵਿੱਚ ਬਹੁਤ ਸਾਰੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੀ ਸੀਗੀ, ਕੋਈ ਵੀ ਜਿਵੇਂ ਫੰਕਸ਼ਨ ਹੋਣਾ ਉਹ 'ਚ ਪਾਰਟੀਸਪੇਟ ਕਰਨਾ, ਤਾਂ ਉਦੋਂ ਤੋਂ ਹੀ ਮੇਰਾ ਇਹ ਸ਼ੌਂਕ ਰਿਹਾ ਸੀਗਾ। Then ਉਸ ਤੋਂ ਬਾਅਦ ਫਿਰ ਮੇਰੀ ਮੈਰਿਜ ਹੋ ਗਈ, ਜਲਦੀ ਮੈਰਿਜ ਹੋ ਗਈ, ਬੱਚੇ ਹੋ ਗਏ। Then ਉਸ ਤੋਂ ਬਾਅਦ ਫਿਰ ਆਪਣੀ ਫੈਮਿਲੀ 'ਚ ਬਿਜ਼ੀ ਹੋ ਗਈ ਮੈਂ। ਉਹ ਫਿਰ ਕੁਦਰਤੀ ਮੈਨੂੰ ਇੱਕ ਇਸ ਤਰ੍ਹਾਂ ਦੀ ਕੋਈ ਓਪਰਚੁਨਿਟੀ ਮਿਲੀ, ਮੈਨੂੰ ਕਿਸੇ ਦੀ ਕਾਲ ਆਈ ਕਿ ਤੁਸੀਂ ਐਕਟਿੰਗ ਕਰਨ 'ਚ ਇੰਟਰਸਟਿਡ ਹੋ, ਅਸੀਂ ਇੱਕ ਵੈਬ ਸੀਰੀਜ਼ ਸਟਾਰਟ ਕਰ ਰਹੇ ਹਾਂ। Then ਮੈਂ ਕਿਹਾ ਹਾਂ, ਮੈਂ ਕਰ ਲਾਂਗੀ। ਉਹ ਫਿਰ ਮੈਂ ਇੱਕ ਵੈਬ ਸੀਰੀਜ਼ ਤੋਂ ਸਟਾਰਟ ਕੀਤਾ, ਉਹ ਕੀਤਾ। ਉਸ ਤੋਂ ਬਾਅਦ ਉਹਨੂੰ ਦੇਖ ਕੇ ਮੈਨੂੰ ਅਗਲੀ ਕਾਲ ਆਈ, ਉਹ ਫਿਰ ਉਸ ਨੂੰ ਦੇਖ ਕੇ ਮੈਨੂੰ ਅਗਲੇ ਕਿਸੇ ਸਿੰਗਰ ਦੀ ਕਾਲ ਆਈ। ਇਸ ਤਰ੍ਹਾਂ ਕਰਕੇ ਮੇਰਾ ਇਹ ਚੱਲਦਾ ਰਿਹਾ। ਸਟੱਡੀ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਜਲਦੀ, ਤੇ ਉਸ ਤੋਂ ਬਾਅਦ ਵੀ ਮਤਲਬ ਮੇਰੇ ਮਨ 'ਚ ਇਹ ਚੀਜ਼ ਚੱਲਦੀ ਸੀਗੀ ਔਰ ਮੈਨੂੰ ਹਸਬੈਂਡ ਵੀ ਕਹਿੰਦੇ ਸੀਗੇ ਕਿ ਤੂੰ ਆਪਣੇ ਆਪ ਨੂੰ ਨੌਂ ਤੋਂ ਪੰਜ ਵਾਲੀ ਜੌਬ ਦੇ ਵਿੱਚ ਬਾਉਂਡ ਨਾ ਕਰ, do something different, ਹੈ ਨਾ। ਤਾਂ ਫਿਰ ਉਹਦੇ ਨਾਲ ਨਾਲ ਮੇਰਾ ਹੌਸਲਾ ਵੀ ਬਹੁਤ ਵੱਧਦਾ ਗਿਆ।
ਨਹੀਂ, ਜਿਹੜਾ ਸਾਡਾ ਪੰਜਾਬ ਦਾ ਕਲਚਰ ਆ, ਉਹਦੇ 'ਚ ਆਮ ਕਹਿੰਦੇ ਆ, ਆਸ ਗੁਆਂਢ ਦੇ ਲੋਕ ਜਾਂ ਪਰਿਵਾਰਕ ਲੋਕ ਕਹਿੰਦੇ, ਹੁਣ ਜਿਵੇਂ ਤੁਸੀਂ ਕਿਹਾ ਮੇਰੀਆਂ ਦੋ ਬੇਟੀਆਂ ਨੇ, ਹਨਾ, ਕਿ ਹੁਣ ਤਾਂ ਬੇਟੀਆਂ ਜਵਾਨ ਹੋ ਰਹੀਆਂ ਨੇ, ਤੁਸੀਂ ਆ ਕਿਹੜੇ ਕੰਮ 'ਚ ਪੈ ਗਏ?
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਸਮੇਂ-ਸਮੇਂ ਤੇ ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਰਹੀਦਾ। ਅੱਜ ਅਜਿਹੀ ਮੁਟਿਆਰ ਨੂੰ ਤੁਹਾਡੇ ਰੂਬਰੂ ਕਰਨਾ ਜਿਨ੍ਹਾਂ ਦਾ ਜਨਮ ਤਾਂ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਪਰ ਉਹਨਾਂ ਨੇ ਆਪਣਾ ਜਿਹੜਾ ਸੰਗੀਤਿਕ ਸਫ਼ਰ ਹੈ ਪਹਿਲਾਂ ਬਾਬੇ ਨਾਨਕ ਦੇ ਸ਼ਬਦ ਤੋਂ ਸ਼ੁਰੂ ਕੀਤਾ, ਉਸ ਤੋਂ ਬਾਅਦ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ। ਮਾਡਲਿੰਗ ਕਰਦੇ ਨੇ, ਸੰਗੀਤ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਸਾਡੇ ਨਾਲ ਲੀਨਾ ਸੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾ ਸਵਾਲ, ਹਿੰਦੂ ਧਰਮ 'ਚ ਜਨਮ ਹੋਇਆ ਸੀ ਤੇ ਕਿਵੇਂ ਸੋਚਿਆ ਕਿ ਸੰਗੀਤਕ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਹੈ ਬਾਬੇ ਨਾਨਕ ਦੇ ਸ਼ਬਦ ਤੋਂ ਕਰਨੀ ਹੈ ਤੇ ਸਤਨਾਮ ਵਾਹਿਗੁਰੂ ਦਾ ਜਿਹੜਾ ਜਾਪ ਹੈ ਉਹ ਕੀਤਾ?
ਐਕਚੁਅਲੀ ਮੇਰੀ ਨਾ ਖੁਦ ਦੀ ਇੱਛਾ ਸੀਗੀ ਕਿ ਜਦ ਵੀ ਮੈਂ ਕੁਝ ਸਟਾਰਟ ਕਰਾਂ ਇਸ ਤਰ੍ਹਾਂ ਦਾ, ਸੋਸ਼ਲ ਮੀਡੀਆ ਤੇ ਆਵਾਂ ਤੇ ਕੁਝ ਧਾਰਮਿਕ ਦੇ ਨਾਲ ਹੀ ਸਟਾਰਟ ਕਰਾਂ।
ਹੂੰ
ਉਹ ਕੁਦਰਤੀ ਪਰਮਾਤਮਾ ਨੇ ਮੇਰੀ ਸੁਣ ਲਈ, ਮੈਨੂੰ ਓਪਰਚੁਨਿਟੀ ਵੀ ਇਸ ਤਰ੍ਹਾਂ ਦੀ ਆਈ ਜਿਹੜੀ ਕਿ ਇੱਕ ਧਾਰਮਿਕ ਸ਼ਬਦ ਸੀਗਾ।
ਹੂੰ
ਤਾਂ ਫਿਰ ਮੈਂ ਸੋਚਿਆ ਕਿ ਇਹ ਪਰਮਾਤਮਾ ਨੇ ਮੇਰੇ ਲਈ ਕੁਝ ਓਪਰਚੁਨਿਟੀ ਭੇਜੀ ਹੈ, ਤਾਂ ਫਿਰ ਮੈਨੂੰ ਐਕਸੈਪਟ ਕੀਤਾ, then ਮੈਂ ਉਸ ਤੇ ਕੰਮ ਕੀਤਾ।
ਮੈਡਮ ਤੁਸੀਂ, ਚਲੋ ਇਹ ਤਾਂ ਹੋ ਗਿਆ, ਪਰ ਜਿਹੜੀ ਸੰਗੀਤਿਕ ਲਾਈਨ ਦੇ ਵਿੱਚ ਆਉਣਾ ਕਿਵੇਂ ਹੋਇਆ? ਪਹਿਲਾਂ ਗਾਇਕੀ ਚ ਆਏ ਜਾਂ ਮਾਡਲਿੰਗ ਚ ਆਏ, ਕਿਵੇਂ ਆਉਣਾ ਹੋ ਗਿਆ?
ਪਹਿਲਾਂ ਮੈਂ ਐਕਟਿੰਗ ਤੋਂ ਸਟਾਰਟ ਕੀਤਾ ਸੀਗਾ।
ਹੂੰ
ਮੈਂ ਐਕਚੁਅਲੀ ਮਤਲਬ ਸਕੂਲ ਟਾਈਮ ਵਿੱਚ ਬਹੁਤ ਸਾਰੀ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੀ ਸੀਗੀ, ਕੋਈ ਵੀ ਜਿਵੇਂ ਫੰਕਸ਼ਨ ਹੋਣਾ ਉਹ 'ਚ ਪਾਰਟੀਸਪੇਟ ਕਰਨਾ, ਤਾਂ ਉਦੋਂ ਤੋਂ ਹੀ ਮੇਰਾ ਇਹ ਸ਼ੌਂਕ ਰਿਹਾ ਸੀਗਾ।
ਹੂੰ
Then ਉਸ ਤੋਂ ਬਾਅਦ ਫਿਰ ਮੇਰੀ ਮੈਰਿਜ ਹੋ ਗਈ, ਜਲਦੀ ਮੈਰਿਜ ਹੋ ਗਈ, ਬੱਚੇ ਹੋ ਗਏ। Then ਉਸ ਤੋਂ ਬਾਅਦ ਫਿਰ ਆਪਣੀ ਫੈਮਿਲੀ 'ਚ ਬਿਜ਼ੀ ਹੋ ਗਈ ਮੈਂ, ਮਤਲਬ ਮੈਨੂੰ ਮੌਕਾ ਨਹੀਂ ਮਿਲਿਆ ਕੰਮ ਕਰਨ ਦਾ। ਹੁਣ ਬੱਚੇ ਵੱਡੇ ਹੋ ਗਏ ਤਾਂ ਮੈਨੂੰ ਨਾ ਇੱਕ ਮਤਲਬ ਮੇਰੇ ਚੀਜ਼ ਅੰਦਰ ਇਹ ਚੱਲਦੀ ਸੀਗੀ ਕਿ ਮੈਂ ਕੁਝ ਕੀਤਾ ਨਹੀਂ ਲਾਈਫ ਦੇ ਵਿੱਚ, ਮੇਰੇ ਅੰਦਰ ਇੰਨਾ ਟੈਲੈਂਟ ਹੈਗਾ ਬਟ ਮੈਂ ਕੁਝ ਕੀਤਾ ਨਹੀਂ।
ਉਹ ਫਿਰ ਕੁਦਰਤੀ ਮੈਨੂੰ ਇੱਕ ਇਸ ਤਰ੍ਹਾਂ ਦੀ ਕੋਈ ਓਪਰਚੁਨਿਟੀ ਮਿਲੀ, ਮੈਨੂੰ ਕਿਸੇ ਦੀ ਕਾਲ ਆਈ ਕਿ ਤੁਸੀਂ ਐਕਟਿੰਗ ਕਰਨ 'ਚ ਇੰਟਰਸਟਿਡ ਹੋ, ਅਸੀਂ ਇੱਕ ਵੈਬ ਸੀਰੀਜ਼ ਸਟਾਰਟ ਕਰ ਰਹੇ ਹਾਂ। Then ਮੈਂ ਕਿਹਾ ਹਾਂ, ਮੈਂ ਕਰ ਲਾਂਗੀ। ਉਹ ਫਿਰ ਮੈਂ ਇੱਕ ਵੈਬ ਸੀਰੀਜ਼ ਤੋਂ ਸਟਾਰਟ ਕੀਤਾ, ਉਹ ਕੀਤਾ। ਉਸ ਤੋਂ ਬਾਅਦ ਉਹਨੂੰ ਦੇਖ ਕੇ ਮੈਨੂੰ ਅਗਲੀ ਕਾਲ ਆਈ, ਉਹ ਫਿਰ ਉਸ ਨੂੰ ਦੇਖ ਕੇ ਮੈਨੂੰ ਅਗਲੇ ਕਿਸੇ ਸਿੰਗਰ ਦੀ ਕਾਲ ਆਈ। ਇਸ ਤਰ੍ਹਾਂ ਕਰਕੇ ਮੇਰਾ ਇਹ ਚੱਲਦਾ ਰਿਹਾ।
ਫੈਮਿਲੀ 'ਚ ਹੈ ਕੌਣ ਕੌਣ?
ਮੇਰੀ ਫੈਮਿਲੀ 'ਚ ਮੇਰੇ ਹਸਬੈਂਡ ਨੇ ਔਰ ਦੋ ਬੇਟੀਆਂ।
ਹੂੰ, ਦੋ ਬੇਟੀਆਂ। ਕਿੰਨੀ ਕਿੰਨੀ ਉਮਰ ਹੈ?
ਅ, ਇੱਕ ਬੇਟੀ ਹੈਗੀ ਪਲੱਸ ਵਨ ਵਿੱਚ ਔਰ ਦੂਸਰੀ ਹੈਗੀ ਨਾਈਨਥ ਵਿੱਚ।
ਨਹੀਂ, ਤੁਸੀਂ ਮੈਰਿਜ ਤੋਂ ਪਹਿਲਾਂ ਨਹੀਂ, ਮੈਰਿਜ ਤੋਂ ਬਾਅਦ ਤਾਂ ਬਹੁਤ ਸਾਰੇ, ਕਿਉਂਕਿ ਜਿਹੜੀਆਂ ਲੜਕੀਆਂ ਨੇ ਉਹਨੂੰ ਜ਼ਿਆਦਾ, ਕਿਉਂਕਿ ਪਹਿਲਾਂ ਤਾਂ ਜਿਹੜਾ ਪੇਕਾ ਪਰਿਵਾਰ ਹੁੰਦਾ ਉਹ ਰੋਕਦਾ, ਫਿਰ ਸਹੁਰਾ ਪਰਿਵਾਰ ਰੋਕਦਾ।
ਹਾਂਜੀ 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 ਹਾਂਜੀ।
ਤੁਸੀਂ ਮੈਰਿਜ ਤੋਂ ਬਾਅਦ ਇਸ ਲਾਈਨ ਦੇ ਵਿੱਚ ਆ ਗਏ, ਤੁਹਾਡੇ ਪਤੀ, ਪਰਿਵਾਰ, ਸਹੁਰਾ, ਹੋਰ ਕਿਸੇ ਨੇ ਰੋਕਿਆ ਨਹੀਂ ਕਦੇ, ਅੜਿੱਕਾ ਨਹੀਂ ਪਾਇਆ?
ਐਕਚੁਅਲੀ ਮਤਲਬ ਮੇਰੇ ਪੇਕੇ ਪਰਿਵਾਰ 'ਚ ਵੀ ਕਿਸੇ ਨੇ ਰੋਕਿਆ ਨਹੀਂ, ਬਟ ਮੈਂ ਖੁਦ ਹੀ ਇਨੀਸ਼ੀਏਟਿਵ ਨਹੀਂ ਕੀਤਾ ਕਿਉਂਕਿ ਮੇਰੀ ਸਟੱਡੀ ਤੋਂ ਬਾਅਦ ਮੇਰੀ ਮੈਰਿਜ ਹੋ ਗਈ ਜਲਦੀ, ਤੇ ਉਸ ਤੋਂ ਬਾਅਦ ਵੀ ਮਤਲਬ ਮੇਰੇ ਮਨ 'ਚ ਇਹ ਚੀਜ਼ ਚੱਲਦੀ ਸੀਗੀ ਔਰ ਮੈਨੂੰ ਹਸਬੈਂਡ ਵੀ ਕਹਿੰਦੇ ਸੀਗੇ ਕਿ ਤੂੰ ਆਪਣੇ ਆਪ ਨੂੰ ਨੌਂ ਤੋਂ ਪੰਜ ਵਾਲੀ ਜੌਬ ਦੇ ਵਿੱਚ ਬਾਉਂਡ ਨਾ ਕਰ, do something different, ਹੈ ਨਾ, do something extra ਕਿ ਜਿਹਦੇ ਵਿੱਚ ਤੇਰੀ ਅਰਨਿੰਗ ਵੀ ਅੱਛੀ ਹੋਵੇ ਔਰ ਜਿਹੜੀ ਵੀ ਤੇਰੀ ਕੈਪੇਬਿਲਿਟੀ ਹੈਗੀ ਆ ਉਹ ਸਾਹਮਣੇ ਆਏ, ਹੈ ਨਾ, ਲੋਕਾਂ ਦੇ ਵੀ ਤੇਰਾ ਫੋਟੋਜੈਨਿਕ ਫੇਸ ਹੈਗਾ, ਅੱਛਾ ਤੇਰਾ ਹੈਗਾ, ਮਤਲਬ ਮਾਡਲਿੰਗ ਵਗੈਰਾ 'ਚ ਤੇਰਾ ਇੰਟਰਸਟ ਹੈਗਾ, ਤੂੰ ਉਸ ਲਾਈਨ ਦੇ ਵਿੱਚ ਜਾ। ਬਟ ਮੈਂ ਇਗਨੋਰ ਕਰ ਦਿੰਦੀ ਸੀ, ਮੈਂ ਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਕਿਉਂਕਿ ਫੈਮਿਲੀ ਔਰ ਬੱਚਿਆਂ 'ਚ ਹੀ ਬਿਜ਼ੀ ਸੀਗੀ। ਹੁਣ ਫਿਰ ਜਦੋਂ ਮੈਂ ਸਟਾਰਟ ਕੀਤਾ ਵੈਬ ਸੀਰੀਜ਼ ਤੋਂ, ਤਾਂ ਮੇਰਾ ਹੌਸਲਾ ਵੀ, ਮਤਲਬ ਉਹ 'ਚ ਮੈਨੂੰ ਨਾ ਕਾਫੀ ਸਪੋਰਟ ਮਿਲਿਆ ਫੈਮਿਲੀ ਦਾ ਵੀ ਔਰ ਪਲੱਸ ਪਬਲਿਕ ਦਾ ਵੀ, ਕਾਫੀ ਲੋਕਾਂ ਨੇ ਪ੍ਰੇਜ਼ ਕੀਤੀ, ਤਾਂ ਫਿਰ ਉਹਦੇ ਨਾਲ ਨਾਲ ਮੇਰਾ ਹੌਸਲਾ ਵੀ ਬਹੁਤ ਵੱਧਦਾ ਗਿਆ।
ਨਹੀਂ, ਜਿਹੜਾ ਸਾਡਾ ਪੰਜਾਬ ਦਾ ਕਲਚਰ ਆ ਉਹਦੇ 'ਚ ਆਮ ਕਹਿੰਦੇ ਆਸ ਗੁਆਂਢ ਦੇ ਲੋਕ ਜਾਂ ਪਰਿਵਾਰਕ ਲੋਕ ਕਹਿੰਦੇ, ਹੁਣ ਜਿਵੇਂ ਤੁਸੀਂ ਕਿਹਾ ਮੇਰੀਆਂ ਦੋ ਬੇਟੀਆਂ ਨੇ, ਹਨਾ, ਕਿ ਹੁਣ ਤਾਂ ਬੇਟੀਆਂ ਜਵਾਨ ਹੋ ਰਹੀਆਂ ਨੇ, ਤੁਸੀਂ ਆ ਕਿਹੜੇ ਕੰਮ 'ਚ ਪੈ ਗਏ?
ਹਾਂਜੀ ਹਾਂਜੀ। ਇਹ ਚੀਜ਼ ਨਾ ਮੈਂ ਸੋਚਦੀ ਸੀਗੀ, ਬਟ ਮੇਰੇ ਹਸਬੈਂਡ ਮੈਨੂੰ ਕਹਿੰਦੇ ਅਗਰ ਤੂੰ ਇਹ ਕੰਮ ਕਰਨਾ ਹੈ, ਇਗਨੋਰ them, ਕੋਈ ਕੀ ਬੋਲਦਾ ਜਸਟ ਇਗਨੋਰ them, ਆਪਣਾ ਕੰਮ ਕਰ, ਤੈਨੂੰ ਪਤਾ ਤੂੰ ਸਹੀ ਹੈ, ਤੂੰ ਸਹੀ ਕੰਮ ਕਰ ਰਹੀ ਹੈ, ਠੀਕ ਹੈ, ਆਪਣਾ ਕੰਮ ਕਰ। ਲੋਕੀ ਤਾਂ ਤੂੰ ਤੂੰ ਸਹੀ ਹੋਣਗੇ ਤਾਂ ਵੀ ਬੋਲਣਗੇ, ਤੁਸੀਂ ਗਲਤ ਹੋਵੋਗੇ ਤਾਂ ਵੀ ਲੋਕ ਬੋਲਣਗੇ, ਜਸਟ ਇਗਨੋਰ them। ਆਪਣੇ ਤੂੰ ਜਿਹੜਾ ਤੇਰਾ ਹੈਗਾ ਏਮ ਹੈਗਾ ਉਸ ਤੇ ਫੋਕਸ ਕਰ, ਮੈਂ ਤੇਰੇ ਨਾਲ ਹੈਗਾ, ਮੈਂ ਤੇਰੀ ਸਪੋਰਟ ਕਰ ਰਿਹਾ, ਤੈਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਮੈਨੂੰ ਵੀ ਲੱਗਦਾ ਕਿ I am not answerable to anyone, ਹੈ ਨਾ, ਮੈਂ ਆਨਸਰੇਬਲ ਹੈਗੀ ਹਾਂ ਸਿਰਫ ਆਪਣੇ ਹਸਬੈਂਡ ਨੂੰ, ਆਪਣੀ ਫੈਮਿਲੀ ਨੂੰ, ਠੀਕ ਹੈ। ਅਗਰ ਮੈਂ ਸਹੀ ਕੰਮ ਕਰ ਰਹੀ ਹਾਂ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਜਿਹੜੀ ਸੰਗੀਤਕ ਲਾਈਨ ਆ ਜਾਂ ਫਿਲਮੀ ਦੁਨੀਆ ਦੀ ਲਾਈਨ ਆ, ਬਹੁਤ ਸਾਰੀ ਜਿਹੜੀ ਫਿਲਮੀ ਐਕਟਰਸ ਹੈ, ਭਾਵੇਂ ਹਿੰਦੀ ਫਿਲਮਾਂ ਦੀਆਂ ਹੋਣ, ਪੰਜਾਬੀ ਦੀ ਫਿਲਮਾਂ ਦੇ ਹੋਣ, ਮਾਡਲ ਹੋਣ, ਉਹ ਕਹਿੰਦੇ ਇਸ ਲਾਈਨ 'ਚ ਲੜਕੀਆਂ ਦਾ ਸ਼ੋਸ਼ਣ ਬਹੁਤ ਹੁੰਦਾ। ਕਦੇ ਤੁਹਾਨੂੰ ਇਹੋ ਜਿਹਾ ਝੱਲਣਾ ਪਿਆ?
ਹਾਂਜੀ ਹਾਂਜੀ। ਮੈਂ ਸੁਣਿਆ ਸੀਗਾ, ਇਸ ਲਈ ਹਨਾ ਲੋਕ ਡਰਦੇ ਆ ਕਿ ਇਸ ਲਾਈਨ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਚੀਜ਼ਾਂ ਹੁੰਦੀਆਂ ਨੇ, ਗਲਤ ਹੈ, ਹਨਾ। ਬਟ ਮੈਂ ਕਹਿੰਦੀ ਹਾਂ ਕਿ ਅਗਰ ਤੁਸੀਂ ਇਸ ਇੰਡਸਟਰੀ 'ਚ ਕੰਮ ਕਰਨਾ ਹੈ ਤਾਂ ਤੁਹਾਨੂੰ ਇੱਕ ਸਪੋਰਟਿੰਗ ਬੰਦੇ ਦੀ ਜ਼ਰੂਰਤ ਮਤਲਬ ਪੈਂਦੀ ਹੈ। ਤੇ ਮੈਂ ਜਦੋਂ ਇੱਕ Song ਕੀਤਾ, ਫਸਟ Song ਸੀ ਮੇਰਾ ਦਿਲ ਨਾਨਕ ਨਾਨਕ, ਉਹਦੇ ਵਿੱਚ ਮੈਂ ਭੁਪਿੰਦਰ ਸਿੱਧੂ ਜੀ ਨਾਲ Song ਕੀਤਾ, ਹਨਾ।
ਤਾਂ ਇਸ Song ਤੋਂ ਬਾਅਦ ਸਾਡੀ ਬਹੁਤ ਅੱਛੀ ਬੌਂਡਿੰਗ ਹੋ ਗਈ, ਫੈਮਲੀਅਰ ਬੌਂਡਿੰਗ ਹੋ ਗਈ। ਤਾਂ ਮੈਨੂੰ ਹੁਣ ਲੱਗਦਾ ਕਿ I am secure, ਹੈ ਨਾ। ਮੈਨੂੰ ਕੁਝ ਵੀ ਲੱਗਦਾ ਹੈ, ਕੁਝ ਵੀ ਮੈਨੂੰ ਜਿਵੇਂ ਡਿਸਕਸ ਕਰਨ ਦੀ ਜ਼ਰੂਰਤ ਪੈਂਦੀ ਹੈ, ਕੋਈ ਸਲਾਹ ਲੈਣੀ ਹੈ, ਤਾਂ ਮੈਂ ਉਹਨਾਂ ਤੋਂ ਲੈਂਦੀ ਹਾਂ, ਹੈ ਨਾ। ਉਹ ਹਮੇਸ਼ਾ ਮੇਰੇ ਨਾਲ ਹੁੰਦੇ ਹੈ। ਪਲੱਸ ਸਾਡੀ ਇੱਕ ਟੀਮ ਹੈਗੀ ਹੈ ਜਿਹਦੇ ਵਿੱਚ ਇੱਕ ਕੁਲਵਿੰਦਰ ਜੀ ਨੇ, ਹੈ ਨਾ, ਉਹ ਵੀ ਮੇਰੇ ਨਾਲ, ਮਤਲਬ ਹਮੇਸ਼ਾ ਬਹੁਤ ਸਪੋਰਟਿਵ ਨੇ ਦੋਨੋਂ। ਮੇਰੀਆਂ ਦੋ ਬਾਹਾਂ ਨੇ ਦੋਨੇ ਜਣੇ। ਮੈਨੂੰ ਇਹ ਨਹੀਂ ਲੱਗਦਾ ਕਿ ਮੈਂ ਕਿਤੇ ਇਕੱਲੀ ਹਾਂ ਨਾ। ਕਿਤੇ ਵੀ ਕੋਈ ਇਵੈਂਟ ਹੁੰਦਾ, ਕੁਝ ਵੀ ਹੁੰਦਾ, ਦੋਨੇ ਮੇਰੇ ਹਮੇਸ਼ਾ ਨਾਲ ਹੀ ਹੁੰਦੇ ਆ। ਕਿਤੇ ਵੀ ਮੈਨੂੰ ਲੱਗਦਾ ਕਿ ਕੁਝ ਸਲਾਹ ਲੈਣੀ, ਮੈਂ ਇਹਨਾਂ ਤੋਂ ਹੀ ਲੈ ਸਕਦੀ ਹਾਂ।
ਹੁਣ ਤੱਕ ਕਿੰਨੇ ਗੀਤ ਕਰ ਚੁੱਕੇ ਹੋ?
ਹੁਣ ਤੱਕ ਮੈਂ ਚਾਰ ਗੀਤ ਕਰ ਚੁੱਕੀ ਹਾਂ ਔਰ ਸਾਡਾ ਹੁਣ ਨੈਕਸਟ ਗੀਤ ਆ ਰਿਹਾ ਮਈ ਦੇ ਵਿੱਚ ਹੀ, ਉਹਦਾ ਹੈਗਾ ਸ਼ੂਟ।
ਜਿਹੜੇ ਚਾਰ ਗੀਤ ਕੀਤੇ, ਕਿਹੜੇ ਕਿਹੜੇ ਕੀਤੇ?
ਉਹਦੇ ਵਿੱਚ ਫਸਟ ਸੀਗਾ ਦਿਲ ਨਾਨਕ ਨਾਨਕ, ਜਿਹੜਾ ਕਿ ਧਾਰਮਿਕ Song ਹੈ, ਜਿਹਦਾ ਮੈਂ ਤੁਹਾਨੂੰ ਦੱਸਿਆ ਮੈਂ ਉਹ ਤੋਂ ਸਟਾਰਟਿੰਗ ਕੀਤੀ ਸੀ ਆਪਣੀ। Then ਉਸ ਤੋਂ ਬਾਅਦ ਫਿਰ ਕੀਤਾ ਸੀ ਲਵ ਬੇਬੇ ਬਾਪੂ, ਠੀਕ ਹੈ। ਥਰਡ Song ਸੀ ਸਾਡਾ ਪਿੰਡਾਂ ਵਿੱਚ ਰੱਬ ਵਸਦਾ, ਜਿਹਦੇ ਵਿੱਚ ਅਸੀਂ ਆਪਣੇ ਕਲਚਰ ਨੂੰ ਪ੍ਰਮੋਟ ਕੀਤਾ, ਦਿਖਾਇਆ ਲੋਕਾਂ ਨੂੰ। ਔਰ ਚੌਥਾ ਸੀਗਾ ਇੱਕ ਸ਼ਬਦ ਸੀਗਾ ਸਤਨਾਮ ਵਾਹਿਗੁਰੂ ਵਾਹਿਗੁਰੂ ਦਾ, ਜਿਹਦੇ ਵਿੱਚ ਮੈਂ ਸਿੰਗਿੰਗ ਵੀ ਕੀਤੀ ਹੈ, ਠੀਕ ਹੈ।
ਹੂੰ ਨਹੀਂ, ਜਿਵੇਂ ਇਸ ਲਾਈਨ ਦੇ ਵਿੱਚ ਕਹਿੰਦੇ ਕਿ ਜੇ ਕਾਮਯਾਬ ਹੋਣਾ ਸ਼ਾਰਟਕਟ ਤਰੀਕਾ ਅਪਣਾ ਲਓ, ਤੁਹਾਨੂੰ ਨਹੀਂ ਕਿਸੇ ਨੇ ਸਲਾਹ ਦਿੱਤੀ ਵੀ ਸ਼ਾਰਟਕਟ ਤਰੀਕੇ ਨਾਲ ਜਲਦੀ ਅੱਗੇ ਮੰਜ਼ਿਲ ਤੇ ਪਹੁੰਚ ਜਾਂਗੇ?
ਹੂੰ ਸਲਾਹਾਂ ਦੇਣ ਵਾਲੇ ਤਾਂ ਬਹੁਤ ਹੋਣਗੇ, ਬਟ ਆਪਣਾ ਦਿਮਾਗ ਤਾਂ ਆਪਣਾ ਹੀ ਹੁੰਦਾ ਨਾ। ਮੈਨੂੰ ਸ਼ਾਰਟਕਟ ਤਰੀਕਾ ਅਪਣਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਮੈਨੂੰ ਨਾ ਕੁਆਲਿਟੀ ਆਫ ਵਰਕ ਚਾਹੀਦਾ, ਕੁਆਂਟੀਟੀ ਆਫ ਵਰਕ ਨਹੀਂ ਚਾਹੀਦਾ। ਮੈਂ ਇਸ ਤਰ੍ਹਾਂ ਦੇ ਸੌਂਗਸ ਕਰਨਾ ਚਾਹੁੰਦੀ ਹਾਂ, ਇਸ ਤਰ੍ਹਾਂ ਦੇ ਕੰਮ ਕਰਨਾ ਚਾਹੁੰਦੀ ਹਾਂ ਕਿ ਮੇਰੇ ਘਰ ਦੇ, ਹੈ ਨਾ, ਮੇਰੇ ਬੱਚੇ, ਮੇਰੇ ਹਸਬੈਂਡ ਮਾਣ ਨਾਲ ਕਹਿਣ ਕਿ ਇਹ ਮਤਲਬ ਮੇਰੀ ਵਾਈਫ ਹੈ ਜਾਂ ਮੇਰੇ ਮੰਮਾ ਹੈ ਜਾਂ ਮੇਰੀ ਸਿਸਟਰ ਹੈ ਜਾਂ ਮੇਰੀ ਬੇਟੀ ਹੈ। ਉਹਨਾਂ ਨੂੰ ਦੇਖ ਕੇ ਸ਼ਰਮਸਾਰ ਨਾ ਹੋਣਾ ਪਏ।
ਫਿਊਚਰ ਪਲੈਨਿੰਗ ਕੀ ਆ?
ਫਿਊਚਰ ਪਲੈਨਿੰਗ ਇਹ ਹੈਗੀ ਹੈ ਕਿ ਮੈਨੂੰ ਫੇਮਸ ਹੋਣ ਦਾ ਕੋਈ ਇੰਨਾ ਚਾਅ ਨਹੀਂ ਹੈਗਾ। ਬਸ ਮੈਨੂੰ ਇਹ ਹੈਗਾ ਕਿ ਮੈਂ ਇੱਕ ਅੱਛੀ ਕੁਆਲਿਟੀ ਦਾਂ ਲੋਕਾਂ ਨੂੰ, ਅੱਛੇ ਮਤਲਬ ਅੱਛੇ ਮੈਸੇजेस ਦਾਂ ਲੋਕਾਂ ਨੂੰ, ਚਾਹੇ ਸੌਂਗਸ ਦੇ ਥਰੂ, ਚਾਹੇ ਵੈਬ ਸੀਰੀਜ਼ ਦੇ ਥਰੂ, ਠੀਕ ਹੈ, ਚਾਹੇ ਮੂਵੀਜ਼ ਦੇ ਥਰੂ। ਬਟ ਮੇਰਾ ਬਸ ਇਹੀ ਹੈ ਕਿ ਮੈਂ ਮਤਲਬ ਕੁਆਲਿਟੀ ਆਫ ਵਰਕ ਕਰਾਂ, ਨਾ ਕਿ ਕੁਆਂਟੀਟੀ ਆਫ ਵਰਕ।
ਨਹੀਂ, ਆਉਣ ਵਾਲਾ ਕੋਈ ਪ੍ਰੋਜੈਕਟ, ਗੀਤ, ਕੋਈ ਵੈਬ ਸੀਰੀਜ਼ ਕੀ ਆਉਣ ਵਾਲਾ?
ਆਉਣ ਵਾਲਾ ਪ੍ਰੋਜੈਕਟ ਹੈਗਾ ਜਿਸ ਤੇ ਅਸੀਂ ਕੰਮ ਕਰ ਰਹੇ ਹਾਂ, Song ਹੈਗਾ ਸਾਡਾ ਹਾਈਵੇ, ਜਿਹਦੇ ਵਿੱਚ ਅਸੀਂ ਇੱਕ ਨਵੀਂ ਲੁੱਕ ਲੈ ਕੇ ਆ ਰਹੇ, ਥੋੜਾ ਵੈਸਟਰਨ ਵਰਜ਼ਨ ਦਿਖਾ ਰਹੇ ਹਾਂ।
ਹੂੰ
ਬਟ ਉਹਦੇ ਵਿੱਚ ਵੀ ਅਸੀਂ ਮਤਲਬ ਸਾਡਾ ਦਿਮਾਗ ਇਸ ਚੀਜ਼ ਤੇ ਜ਼ਿਆਦਾ ਚੱਲ ਰਿਹਾ ਕਿ ਅਸੀਂ ਕੱਪੜੇ ਕਿਸ ਤਰ੍ਹਾਂ ਦੇ ਪਾਈਏ, ਅਸੀਂ ਸ਼ੂਟ ਕਿਵੇਂ ਦਾ ਕਰੀਏ ਕਿ ਮਤਲਬ ਸਾਡੀ ਫੈਮਿਲੀ ਵੀ ਉਹਨੂੰ ਦੇਖ ਕੇ ਇਹ ਕਵੇ ਕਿ ਹਾਂ, ਮਤਲਬ ਮੇਰੀ ਬੇਟੀ ਹੈ ਜਾਂ ਮੇਰੀ ਮੋਮ ਹੈ, ਠੀਕ ਹੈ ਨਾ।
ਮਤਲਬ ਕਹਿਣੇ ਦਾ ਜਿਹੜੇ ਸਮਾਜ ਦੇ ਵਿੱਚ ਸਾਡੇ ਕੁਰੀਤੀਆਂ ਚੱਲਦੀਆਂ ਨੇ, ਉਹਨਾਂ ਦਾ ਧਿਆਨ ਲੋਕਾਂ ਵੱਲ।
ਹਾਂ, ਬਿਲਕੁਲ ਬਿਲਕੁਲ, ਅਸੀਂ ਆਪਣੀ ਉਹਨੂੰ ਵੀ ਦੇਖਣਾ, ਆਪਣੇ ਕਲਚਰ ਨੂੰ ਵੀ ਦੇਖਣਾ। ਸਾਡਾ ਜਿਹੜੀ ਜ਼ਿਆਦਾ ਐਨਰਜੀ ਨਾ ਸਾਡੀ ਇਸ ਤੇ ਹੀ ਵੇਸਟ ਹੁੰਦੀ ਹੈ, ਇਸ ਤੇ ਹੀ ਵੇਸਟ ਦੀ ਮਤਲਬ ਲੱਗਦੀ ਇਸ ਤੇ ਹੀ ਹੈ ਕਿ ਅਸੀਂ ਕਿਸ ਤਰ੍ਹਾਂ ਦਾ ਕੰਮ ਅਸੀਂ ਕਰਨਾ ਜਿਹੜੇ ਕਿ ਸਾਡੀ ਫੈਮਿਲੀ ਦੇਖ ਕੇ ਸਾਨੂੰ ਮਤਲਬ ਅੱਗੇ ਪ੍ਰਮੋਟ ਕਰੇ, ਨਾ ਕਿ ਸ਼ਰਮਸਾਰ ਨਾ ਹੋਏ।
ਹੂੰ ਜਿਵੇਂ ਤੁਸੀਂ ਇੱਕ ਮਹਾਜਨ ਪਰਿਵਾਰ 'ਚ ਜਨਮ ਹੋਇਆ ਤੇ ਸ਼ਹਿਰ 'ਚ ਰਹਿੰਦੇ ਹੋ, ਕਹਿ ਦਿੰਦੇ ਕਿ ਜਿਹੜੇ ਸ਼ਹਿਰੀ ਲੋਕ ਆ ਉਹਨਾਂ ਨੂੰ ਪਿੰਡਾਂ ਦੇ ਕਲਚਰ ਦਾ ਘੱਟ ਹੀ ਪਤਾ ਹੁੰਦਾ, ਤੇ ਤੁਸੀਂ ਕਹਿੰਦੇ ਹੋ ਪਿੰਡੂ ਦਾ ਕਲਚਰ ਪ੍ਰਮੋਟ ਕਰਨਾ, ਤੁਹਾਨੂੰ ਕਿੰਨੀ ਕੁ ਜਾਣਕਾਰੀ ਕਿ ਤੁਸੀਂ ਪ੍ਰਮੋਟ ਕਰੋਗੇ?
ਹਾਂਜੀ, ਵੈਸੇ ਮੈਨੂੰ ਮੈਂ ਸ਼ਹਿਰ 'ਚ ਜੰਮੀ ਪਲੀ ਹਾਂ, ਲੁਧਿਆਣੇ ਤੋਂ ਆ ਮੈਂ ਬੇਸਿਕਲੀ। ਬਟ ਜਿਹੜਾ ਲਾਸਟ Song ਕੀਤਾ ਸੀ ਪਿੰਡਾਂ ਵਿੱਚ ਰੱਬ ਵਸਦਾ, ਉਹਦੇ ਵਿੱਚ ਮੈਨੂੰ ਸਿੱਧੂ ਸਾਹਿਬ ਨੇ ਪਿੰਡਾਂ ਦਾ ਦਿਖਾਇਆ ਕਲਚਰ, ਮੈਨੂੰ ਬਹੁਤ ਜ਼ਿਆਦਾ ਅੱਛਾ ਲੱਗਿਆ।
ਠੀਕ ਹੈ। ਔਰ ਮਤਲਬ ਉੱਥੇ ਸ਼ੂਟ ਕਰਦੇ ਕਰਦੇ ਸ਼ਾਮ ਨੂੰ ਤਾਂ ਮੈਂ ਇੱਕ ਡਿਸੀਜਨ ਲੈ ਲਿਆ ਕਿ ਮੈਂ ਮਤਲਬ ਬੁਢਾਪੇ ਵਿੱਚ ਇੱਥੇ ਇੱਕ ਆਪਣੀ ਪ੍ਰਾਪਰਟੀ ਲਾਂਗੀ ਔਰ ਜਦੋਂ ਕਦੇ ਮੈਨੂੰ ਛੁੱਟੀਆਂ ਵਿੱਚ ਜਿਵੇਂ ਲੋਕ ਹਿਲ ਸਟੇਸ਼ਨ ਤੇ ਜਾਂਦੇ ਘੁੰਮਣ, ਮੈਂ ਇੱਥੇ ਆਇਆ ਕਰਾਂਗੀ।
ਹੂੰ ਪਰ ਪਿੰਡਾਂ ਵਾਲੇ ਕਹਿੰਦੇ ਅਸੀਂ ਤਾਂ ਸ਼ਹਿਰ ਨੂੰ ਜਾਣਾ, ਤੁਸੀਂ ਕਹਿੰਦੇ ਅਸੀਂ ਪਿੰਡ ਨੂੰ ਚੱਲ ਜਾਣਾ।
ਮਤਲਬ ਨਹੀਂ ਨਹੀਂ, ਮੈਨੂੰ ਬਹੁਤ ਅੱਛਾ ਲੱਗਿਆ ਪਿੰਡ ਦਾ ਜਿਹੜਾ ਕਲਚਰ ਹੈਗਾ ਉੱਥੇ, ਇੰਨੀ ਸ਼ਾਂਤੀ, ਉੱਥੇ ਦੇ ਲੋਕ ਉੱਥੇ ਦੇ ਲੋਕਾਂ ਵਿੱਚ ਕੋਈ ਸ਼ੋਅ ਆਫ ਨਹੀਂ ਹੈਗਾ। ਜਿਵੇਂ ਆਪਣੇ ਇੱਥੇ ਕਿੰਨਾ ਸ਼ੋਅ ਆਫ ਹੈ, ਉੱਥੇ ਉਹ ਇਹ ਸਭ ਚੀਜ਼ਾਂ ਤੋਂ ਬਿਲਕੁਲ ਪਰੇ ਨੇ ਉਹ ਲੋਕ। ਮਤਲਬ ਮੈਨੂੰ ਉਹ ਪੂਰੇ ਦਿਨ ਦੇ ਵਿੱਚ ਮੈਂ ਇੰਨਾ ਇੰਜੋਏ ਕੀਤਾ ਨਾ, ਉਹ ਸਭ ਤੋਂ ਮੇਰਾ ਫੇਵਰੇਟ ਸ਼ੂਟ ਸੀਗਾ। ਬਹੁਤ ਜ਼ਿਆਦਾ ਇੰਜੋਏ ਕੀਤਾ, ਮੇਰਾ ਉੱਥੋਂ ਆਉਣ ਦਾ ਮਨ ਹੀ ਨਹੀਂ ਕਰ ਰਿਹਾ ਸੀਗਾ।
ਜਿਵੇਂ ਤੁਸੀਂ ਬਹੁਤ ਜਾਣੀ ਕਿ ਜ਼ਿੰਦਗੀ ਦੇ ਵਿੱਚ ਮੈਰਿਜ ਹੋ ਗਈ, ਬੱਚੇ ਹੋ ਗਏ, ਉਸ ਤੋਂ ਬਾਅਦ ਇਸ ਲਾਈਨ ਦੇ ਵਿੱਚ ਆ ਗਏ ਨਾ। ਬਹੁਤ ਸਾਰੀਆਂ ਜਿਹੜੀਆਂ ਕੁੜੀਆਂ ਨੇ ਉਹ ਘੱਟ ਉਮਰ 'ਚ ਆ ਜਾਂਦੀਆਂ ਨੇ, ਹੈ ਨਾ, ਉਹ ਸ਼ਾਰਟਕਟ ਤਰੀਕਾ ਵੀ ਅਪਣਾ ਲੈਂਦੇ, ਕਿਉਂਕਿ ਮੈਚੁਰ ਤੇ ਅਨਮੈਚੁਰ ਬੰਦੇ ਦੇ ਵਿੱਚ ਫਰਕ ਹੁੰਦਾ।
ਹਾਂਜੀ ਹਾਂਜੀ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਨੂੰ ਸਾਰੇ ਲੋਕ ਇਹੀ ਕਹਿੰਦੇ ਨੇ ਕਿ ਤੁਸੀਂ ਅਗਰ ਇਹ ਕੰਮ ਪਹਿਲਾਂ ਸ਼ੁਰੂ ਕਰਦੇ ਹੈ ਨਾ, ਜਿਵੇਂ ਤੁਹਾਡੀ ਏਜ ਹੁਣ ਹੈਗੀ ਹੈ thirty thirty eight round about, ਅਗਰ ਤੁਸੀਂ ਪਹਿਲਾਂ ਇਸ ਲਾਈਨ 'ਚ ਆ ਜਾਂਦੇ ਤਾਂ ਤੁਸੀਂ ਬਹੁਤ ਜ਼ਿਆਦਾ ਮਤਲਬ ਵਧੀਆ ਕਰ ਲੈਂਦੇ ਜਾਂ ਫੇਮਸ ਹੋ ਜਾਂਦੇ। ਪਰ ਮੈਂ ਸਿਰਫ ਇੱਕ ਚੀਜ਼ ਨੂੰ ਨਾਲ ਲੈ ਕੇ ਚੱਲਦੀ ਹਾਂ ਕਿ ਪਰਮਾਤਮਾ ਉਹਨੇ ਤੁਹਾਨੂੰ ਜਦੋਂ ਜਿਹੜੀ ਚੀਜ਼ ਦੇਣੀ ਤੁਹਾਨੂੰ ਉਦੋਂ ਹੀ ਦੇਣੀ ਹੈ। ਆਪਾਂ ਲੱਖ ਫਿਊਚਰ ਪਲੈਨਿੰਗਸ ਕਰ ਲਈਏ, ਠੀਕ ਹੈ, ਬਟ ਜਦੋਂ ਉਹਨੇ ਤੁਹਾਨੂੰ ਜੋ ਦੇਣਾ ਉਹਨੇ ਉਦੋਂ ਹੀ ਦੇਣਾ। ਤੁਹਾਨੂੰ ਉਸ ਲਾਈਨ ਦੇ ਬੰਦੇ ਵੀ ਉਹਨੂੰ ਉਦੋਂ ਹੀ ਮਿਲਵਾਣੇ ਹੈ। ਅਗਰ ਉਹ ਤੁਹਾਡੇ ਨਾਲ ਹੈਗਾ ਤਾਂ ਤੁਹਾਨੂੰ ਹਮੇਸ਼ਾ ਸਹੀ ਬੰਦਿਆਂ ਨਾਲ ਮਿਲਾਊਗਾ, ਸਹੀ ਗਾਈਡੈਂਸ ਵਾਲੇ ਲੋਕਾਂ ਨਾਲ ਮਿਲਾਊਗਾ। ਤਾਂ ਮੈਂ ਮੈਂ ਸੈਟੀਸਫਾਈਡ ਹਾਂ।
ਨਹੀਂ, ਹਰ ਲਾਈਨ ਦੇ ਵਿੱਚ ਕਿਸੇ ਨਾ ਕਿਸੇ ਨਾਲ ਕੋਈ ਨਾ ਕੋਈ ਰੋਲ ਮਾਡਲ ਹੁੰਦਾ, ਚਾਹੇ ਗਾਇਕੀ 'ਚ ਹੋਵੇ, ਸੰਗੀਤ 'ਚ ਹੋਵੇ, ਗੀਤ 'ਚ ਹੋਵੇ, ਹੈ ਨਾ, ਮਾਡਲਿੰਗ 'ਚ ਹੋਵੇ। ਤੁਹਾਡਾ ਵੀ ਕੋਈ ਹੋਣਾ, ਤੁਸੀਂ ਕਿਹਨੂੰ ਦੇਖਦੇ ਹੋ?
ਮੈਂ role model in the sense ਕਿ ਮੈਂ ਦੇਖਦੀ ਹਾਂ ਮਤਲਬ ਐਕਟਿੰਗ ਦੇ ਵਿੱਚ ਕਹਿੰਦੇ ਹੋ?
ਹੂੰ ਐਕਟਿੰਗ 'ਚ, ਗੀਤ ਗੀਤ ਸੰਗੀਤ 'ਚ।
ਓਕੇ, ਮੈਂ ਹੁਣ ਮੇਰਾ ਮਤਲਬ ਕਰੰਟਲੀ ਜਿਹੜੇ ਮੇਰੇ ਰੋਲ ਮਾਡਲ ਹੈ ਉਹ ਹੈਗੇ ਨੇ ਭੁਪਿੰਦਰ ਸਿੱਧੂ ਜੀ। ਮੈਂ ਉਹਨਾਂ ਨੂੰ ਹੀ ਕਹਿਣਾ ਚਾਹਾਂਗੀ ਕਿਉਂਕਿ ਉਹਨਾਂ ਤੋਂ ਮੈਂ ਬਹੁਤ ਕੁਝ ਸਿੱਖਿਆ ਔਰ ਸਿੱਖ ਵੀ ਰਹੀ ਹਾਂ ਅੱਗੇ, ਔਰ ਮੈਂ ਮਤਲਬ ਚਾਹੁੰਦੀ ਕਿ ਮੈਂ ਲੌਂਗ ਟਰਮ ਉਹਨਾਂ ਨਾਲ ਕੰਮ ਕਰਾਂ।
ਨਹੀਂ, ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੇ ਮਾਡਲਿੰਗ ਤੋਂ ਫਿਲਮਾਂ 'ਚ ਚਲੇ ਜਾਂਦੀਆਂ ਨੇ। ਕੋਈ ਫਿਲਮਾਂ ਦਾ ਪ੍ਰੋਜੈਕਟ, ਕੋਈ ਆਫਰ ਆਈ ਹੋਵੇ, ਕੋਈ ਜਾਣ ਦਾ ਪਲਾਨ ਹੋਵੇ,
ਹੈਗੇ, ਚੱਲ ਰਹੀ ਹੈ ਗੱਲਬਾਤ, ਉਹ ਵੀ ਐਫਰਟਸ ਚੱਲ ਰਹੇ ਨੇ ਸਾਡੇ, ਹੈ ਨਾ, ਅੱਗੇ ਫਰਦਰ ਕਿਸੇ ਮੂਵੀ ਦੇ ਵਿੱਚ ਆਪਾਂ ਆਈਏ, ਉਹ ਚੱਲ ਰਹੀ ਹੈ ਸਭ ਚੀਜ਼ਾਂ ਨਾਲ ਨਾਲ।
ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਬਸ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਤੁਸੀਂ ਅਗਰ ਕਿਸੇ ਵੀ ਲਾਈਨ 'ਚ ਤੁਸੀਂ ਅਗਰ ਜਾਂਦੇ ਹੋ, ਠੀਕ ਹੈ, ਤੁਸੀਂ ਕਦੇ ਵੀ ਕੋਈ ਸ਼ਾਰਟ ਫੇਮਸ ਹੋਣ ਲਈ, ਜਿਵੇਂ ਆਪਾਂ ਅੱਜ ਕੱਲ੍ਹ ਤੁਸੀਂ ਕਹਿੰਦੇ ਸ਼ਾਰਟਕਟ ਅਪਣਾਉਂਦੀਆਂ ਲੜਕੀਆਂ, ਉਹ ਚੀਜ਼ਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਉਹ ਗਲਤ ਹੈ। ਔਰ ਇਸ ਤਰ੍ਹਾਂ ਦਾ ਕੰਮ ਕਰੋ ਕਿ ਤੁਹਾਡੇ ਘਰਦਿਆਂ ਨੂੰ ਵੀ ਤੁਹਾਡੇ ਤੇ ਮਾਣ ਹੋਵੇ ਔਰ ਤੁਸੀਂ ਵੀ ਕਿਸੇ ਦੇ ਰੋਲ ਮਾਡਲ ਬਣੋ। ਤੁਹਾਨੂੰ ਦੇਖ ਕੇ ਕੋਈ ਇਹ ਕਹੇ ਕਿ ਹਾਂ, ਮੈਂ ਵੀ ਇਸ ਤਰ੍ਹਾਂ ਦਾ ਕਰਨਾ ਚਾਹੁੰਦੀ ਹਾਂ, ਮੈਂ ਵੀ ਇਸ ਤਰ੍ਹਾਂ ਦੀ ਬਣਨਾ ਚਾਹੁੰਦੀ ਹਾਂ। ਕੱਲ੍ਹ ਨੂੰ ਤੁਸੀਂ ਤੁਸੀਂ ਅਗਰ ਨਹੀਂ ਵੀ ਹੈਗੇ ਨਾ, ਤੁਹਾਡੇ ਬੱਚੇ, ਤੁਹਾਡੀ ਫੈਮਿਲੀ ਤੁਹਾਨੂੰ ਸਕਰੀਨ ਤੇ ਦੇਖਣ ਵੀ ਇਹ ਸਾਡੇ ਮਦਰ ਸੀ ਜਾਂ ਇਹ ਸਾਡੇ ਹੈ ਨਾ ਸਿਸਟਰ ਸੀ ਵੀ ਇੰਨਾ ਵਧੀਆ ਕੰਮ ਕਰਦੇ ਸੀਗੇ। ਉਹ ਤੁਹਾਡੀ ਮਤਲਬ ਤੁਹਾਡੇ ਤੁਸੀਂ ਹੈਗੇ ਹੋ ਕਿ ਨਹੀਂ ਹੈਗੇ, ਪਰ ਤੁਹਾਡੀ ਇੱਕ ਪਹਿਚਾਣ ਉਦੋਂ ਵੀ ਹੋਣੀ ਚਾਹੀਦੀ ਹੈ, ਇੱਕ ਚੰਗੀ ਪਹਿਚਾਣ।
ਇਹ ਸਾਡੇ ਨਾਲ ਲੀਨਾ ਸੂਦ ਸੀ। ਅਕਸਰ ਕਿਹਾ ਜਾਂਦਾ ਕਿ ਜਿਹੜੇ ਰਸਤੇ ਮ, ਪੁਰਾਣੇ ਲੋਕ ਬਣਾ ਜਾਂਦੇ ਆ, ਆਮ ਲੋਕ ਉਹਨਾਂ ਤੇ ਹੀ ਤੁਰਦੇ ਆ, ਪਰ ਕੁਝ ਕੀ ਲੋਕ ਹੁੰਦੇ ਆ ਜਿਹੜੇ ਰਸਤਿਆਂ ਤੋਂ ਹਟ ਕੇ ਚੱਲਦੇ ਆ। ਲੀਨਾ ਸੂਦ ਸਾਡੇ ਨਾਲ ਸੀ, ਜਿਹੜੇ ਅਠੱਤੀ ਸਾਲ ਦੀ ਉਮਰ ਦੇ ਵਿੱਚ ਦੋ ਬੇਟੀਆਂ ਦੀ ਮਾਂ ਹੋਣ ਤੋਂ ਬਾਅਦ ਵੀ ਮਾਡਲਿੰਗ ਦੀ ਦੁਨੀਆ ਦੇ ਵਿੱਚ ਆਏ ਤੇ ਜਦੋਂ ਵੀ ਇਸ ਲਾਈਨ ਦੇ ਵਿੱਚ ਆਏ ਤਾਂ ਬਾਬੇ ਨਾਨਕ ਤੋਂ ਸ਼ੁਰੂ ਕੀਤਾ, ਤਾਂ ਕਲਚਰ ਦੇ ਨੇੜੇ ਹੋ ਕੇ ਜੋ ਵੀ ਕੀਤਾ, ਕਹਿੰਦੇ ਫਿਊਚਰ ਦੇ ਵਿੱਚ ਵੀ ਕਲਚਰ ਦੇ ਨੇੜੇ ਹੋ ਕੇ ਕਰਾਂਗੇ। ਕੈਮਰਾਮੈਨ ਅਮਰਤ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।